ਸੋ ਕੀ ਹਾਲ ਚਾਲ ਸਾਰਿਆਂ ਦਾ, welcome to vlog. ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੀ ਆਪਾਂ ਪਹਿਲੀ ਵੀਡੀਓ ਪਾਈ ਸੀਗੀ, ਉਹ 'ਚ ਤੁਹਾਨੂੰ ਦੱਸਿਆ ਸੀ ਅਟੈਕ ਹੋਣਾ ਆ ਹਲਦੀ ਦਾ ਤੇ ਬਲਾਈਟ ਦਾ। ਹੋਇਆ ਵੀ ਉਦਾਂ ਹੀ ਆ। ਸਪਰੇਅ ਕਰ ਰਹੇ ਆ ਆਪਾਂ, ਜਿਹੜੀ ਸਪਰੇਅ ਕਰਦੇ ਆ ਉਹ ਵੀ ਤੁਹਾਨੂੰ ਦਿਖਾਉਂਦਾ ਆ। ਤੇ ਇੱਥੇ ਸਪਰੇਅ ਕਰ ਚੁੱਕੇ ਆ। 2 ਦਿਨ ਬਾਅਦ ਇੱਥੇ ਰਿਜ਼ਲਟ ਜ਼ਰੂਰ ਤੁਹਾਨੂੰ ਦਿਖਾਊਂਗਾ, ਜਿਹੜੀ ਸਪਰੇਅ ਦਾ ਆਪਾਂ ਰਿਜ਼ਲਟ ਲੈਣ ਡਏ ਆ। ਇਹਨੂੰ ਕਰਨ ਦੀ ਵੀ ਤਰੀਕਾ ਆ, ਉਹ ਵੀ ਵੀਡੀਓ ਵਿੱਚ ਦੱਸਿਆ ਆ। ਜ਼ਰੂਰ ਦੇਖੋ ਸਾਰੀ ਵੀਡੀਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਹਲਦੀ ਰੋਗ ਜਿਹੜਾ ਹੁਣ PR-126, 110 ਨੂੰ ਬਹੁਤ ਜ਼ਿਆਦਾ ਪੈਣ ਡਿਆ ਆ। ਇਹਦੀ ਰੋਕਥਾਮ ਵਾਸਤੇ ਆਪਣੇ ਕੋਲ ਦਵਾਈ ਜਿਹੜੀ ਆਪਾਂ ਯੂਜ਼ ਕਰ ਰਹੇ ਆ, ਜਿਹਦੀ ਆਪਾਂ ਸਪਰੇਅ ਕੀਤੀ ਆ, ਉਹ ਕੁਪਰੋਫਿਕਸ ਆ। ਤੁਹਾਨੂੰ ਪੈਕਟ ਵੀ ਮੈਂ ਚੈੱਕ ਕਰਵਾ ਦਿੰਦਾ ਆ। ਤੇ ਜਦੋਂ ਵੀ ਸਪਰੇਅ ਕਰਨੀ ਤੁਸੀਂ ਕਰਨੀ ਸਵੇਰ ਟਾਈਮ ਆ, ਤੇ ਖੇਤ ਦੇ ਵਿੱਚ ਨਾ ਵੜਿਓ, ਕਿਉਂਕਿ ਖੇਤ ਦੇ ਵਿੱਚ ਜਦੋਂ ਤੁਸੀਂ ਵੜੋਗੇ, ਜਦੋਂ ਇਹ ਉਡੂਗੀ, ਇਹਨੇ ਨਾਲ ਦੇ ਦਾਣਿਆਂ ਤੇ ਘੱਟਾ ਪਊਗਾ ਤੇ ਬਿਮਾਰੀ ਵੱਧਦੀ ਆ। ਜਦੋਂ ਵੀ ਤੁਸੀਂ ਕਰਦੇ ਆ ਨਾ ਸਪਰੇਅ ਖੇਤ 'ਚ ਵੜ ਕੇ, ਜਦੋਂ ਇਹਨੂੰ ਝਾੜਦੇ ਆ ਜਾਂ ਇਹਦਾ ਪਾਊਡਰ ਉੱਡਦਾ ਆ ਹਲਦੀ ਦਾ, ਉਦੋਂ ਨਾਲ ਦੇ ਜਦੋਂ ਦਾਣੇ ਤੇ ਪੈਂਦਾ ਆ ਤੇ ਫਿਰ ਉਹ ਦਾਣਾ ਫਿਰ ਦਾਗੀ ਕਰ ਦਿੰਦਾ, ਫਿਰ ਇਹ ਵੱਧਦੀ ਆ ਬਿਮਾਰੀ ਜਿਸ ਕਾਰਨ। ਸੋ ਕਰੋ ਖੇਤ ਦੇ ਬਾਹਰ-ਬਾਹਰ ਸਪਰੇਅ ਕਰੋ। ਜਿੱਦਾਂ ਆਪਣੇ ਅੱਧਾ ਝੋਨਾ ਪੱਕ ਚੁੱਕਾ, ਅੱਧੇ ਤੋਂ ਜ਼ਿਆਦਾ, ਸੋ ਆਪਣੇ ਇੰਨੀ ਬਿਮਾਰੀ ਨਹੀਂ ਹੈਗੀ, ਥੋੜ੍ਹੀ ਆਈ ਆ, ਆਈ ਜ਼ਰੂਰ ਆ। ਤੇ ਅਸੀਂ ਵੀ ਖੇਤ ਦੇ ਬਾਹਰ-ਬਾਹਰ ਸਪਰੇਅ ਕਰਦੇ ਆ। ਤੁਹਾਨੂੰ ਮੈਂ ਪੈਕਟ ਚੈੱਕ ਕਰਵਾ ਦਿੰਦਾ ਆ ਕੁਪਰੋਫਿਕਸ ਦਾ, ਤੇ ਨਾਲ ਇੱਕ ਟੀਕਾ ਜਿਹਾ ਪਾ ਰਹੇ ਆ, ਉਹਦਾ ਨਾਂ ਯਾਰ ਨਹੀਂ ਭੁੱਲ ਗਿਆ ਮੈਨੂੰ, ਉਹ ਵੀ ਜਾ ਕੇ ਤੁਹਾਨੂੰ ਦਿਖਾਉਣਾ, ਮੋਟਰ ਤੇ ਪਿਆ ਆ। ਤੇ ਕਰਨੀ ਬਾਹਰ-ਬਾਹਰ ਆ ਸਪਰੇਅ ਜਦੋਂ ਵੀ ਖੇਤ ਦੇ ਕਰਨੀ ਆ, ਤੇ ਰਿਜ਼ਲਟ ਤੁਹਾਨੂੰ 2 ਦਿਨ ਬਾਅਦ ਦਿਖਾਊਂਗਾ ਸੇਮ ਆਹੀ ਜਗ੍ਹਾ ਤੇ। ਸੋ ਕੁਪਰੋਫਿਕਸ ਇਹ ਪੈਕਟ ਆ, 2 ਕਿੱਲਿਆਂ ਦਾ ਪੈਕਟ ਆ, 1 ਕਿਲੋ ਦਾ, ਅੱਧਾ ਕਿਲੋ ਪੈਂਦਾ ਕਿੱਲੇ ਦਾ। ਚਾਰ ਪੰਪ ਬਣਾ ਲਓ ਤੇ ਨਾਲ ਤੁਸੀਂ ਪਾ ਲਓ ਸਟ੍ਰਿਪੋ ਪਲੱਸ, ਜਿਹੜੀ ਦਵਾਈ ਆਪਾਂ ਝੋਨਾ ਲਾ ਕੇ ਬੀਜਦੇ ਨਾ, ਆਹ ਉਹੀ ਪੈਕਟ ਆ ਨਿੱਕਾ ਜਿਹਾ, ਇਹਨੂੰ ਵਿੱਚ ਘੋਲ ਲਓ ਤੁਸੀਂ ਤੇ ਕਰੋ ਜਿੱਥੇ ਬਾਹਰ-ਬਾਹਰ ਖੇਤ ਦੇ ਹਨਾ ਸਪਰੇਅ, ਤਾਂ ਰਿਜ਼ਲਟ ਮਿਲਣਾ ਤੁਹਾਨੂੰ। 2 ਦਿਨ ਬਾਅਦ ਰਿਜ਼ਲਟ ਚੈੱਕ ਕਰਾਉਂਗਾ ਜਿੱਥੇ ਆਪਾਂ ਸਪਰੇਅ ਕੀਤੀ ਆ। ਵੀਡੀਓ ਨੂੰ ਸਾਰੇ ਦੇਖਿਓ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਹੁਣ ਆਹ ਜਿਹੜੀ ਵੈਰਾਈਟੀ ਆ, ਇਹ ਹੈਗੀ ਆ 75। ਸੋ ਇਹਦੇ ਵਿੱਚ ਇਦਾਂ ਦੀ ਕੋਈ ਦਿੱਕਤ ਨਹੀਂ। PR-126 ਤੇ 110 ਵਿੱਚ ਬਹੁਤ ਜ਼ਿਆਦਾ ਪੈਣ ਡਈ ਹਲਦੀ। ਸੋ ਆਪਾਂ ਇਹਦੇ ਵੀ ਆਲੇ ਦੁਆਲੇ ਕਰ ਦੇਣੀ ਆ, ਕਿਉਂਕਿ ਛੌਰ ਆ, ਜਿੱਦਾਂ ਛਾਂ ਆ ਨਾ, ਜਿੱਥੇ ਛਾਂ ਆ ਉੱਥੇ ਬਲਾਈਟ ਆਪਣੀ ਹਲਦੀ ਪੈਣ ਦਾ ਜ਼ਿਆਦਾ ਡਰ ਹੁੰਦਾ, ਸਲਾਬਾ ਜ਼ਿਆਦਾ ਹੋਣ ਕਰਕੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। 2 ਦਿਨ ਬਾਅਦ ਤੁਹਾਨੂੰ ਉੱਥੇ ਰਿਜ਼ਲਟ ਚੈੱਕ ਕਰਾਉਂਗਾ ਜਿੱਥੇ ਆਪਾਂ ਸਪਰੇਅ ਕੀਤੀ ਆ। ਮਿਲਦੇ ਆਪਾਂ ਨੈਕਸਟ ਵੀਡੀਓ 'ਚ। ਇੱਕ ਪੰਪ ਰਹਿ ਗਿਆ ਸਾਡਾ, ਉਹ ਵੀ ਲਾ ਲਈਏ।